Hello everybody, thank you ਤੁਹਾਡੇ ਸਾਰਿਆਂ ਦੇ ਕੁਐਸਚਨਸ ਵਾਸਤੇ। ਆਈ ਨੋ ਮੈਂ ਥੋੜੀ ਬ੍ਰੇਕ ਤੇ ਸੀਗੀ, ਸੋ ਪਰ ਮੈਂ ਕੋਸ਼ਿਸ਼ ਕਰੂੰਗੀ ਕਿ ਜਿਹੜੇ ਵੀ ਕੁਐਸਚਨਸ ਤੁਹਾਡੇ ਆਏ ਵੇ ਆ, you know ਮੇਰੇ ਇਨਬਾਕਸ ਦੇ ਵਿੱਚ ਪਏ ਹਨ, ਬਹੁਤ ਸਾਰੇ ਪੇਰੈਂਟਸ ਦੇ ਆਏ ਵੇ ਆ ਕੁਐਸਚਨਸ, ਐਂਡ ਮੈਂ ਕੋਸ਼ਿਸ਼ ਕਰੂੰਗੀ ਕਿ ਉਹਨਾਂ ਨੂੰ one by one you know weekly ਮੈਂ ਉਹਨਾਂ ਤੇ ਵੀਡੀਓਜ਼ ਬਣਾ ਕੇ ਹੈਲਪ ਕਰ ਸਕਾਂ। And remember, the best situation ਤਾਂ ਇਹ ਹੈ ਕਿ ਤੁਸੀਂ ਇੱਕ ਪ੍ਰੋਪਰ you know ਇੱਕ ਵਨ ਔਨ ਵਨ ਕਾਉਂਸਲਿੰਗ ਲਵੋ ਜਿਹੜਾ ਤੁਹਾਡਾ ਇਸ਼ੂ ਹੈ, because ਉਹਦੇ ਨਾਲ ਐਕਚੁਅਲੀ ਚੀਜ਼ਾਂ ਜ਼ਿਆਦਾ ਠੀਕ ਰਹਿੰਦੀਆਂ, ਚੀਜ਼ਾਂ ਜ਼ਿਆਦਾ ਸਮਝ ਆਉਂਦੀਆਂ, ਤੁਹਾਡਾ ਸਾਈਕੋਲੋਜੀਕਲ ਮੈਪ ਬਣਦਾ, ਸਿਚੁਏਸ਼ਨ ਬੈਟਰ ਅੰਡਰਸਟੈਂਡ ਹੁੰਦੀ ਆ ਸਾਰਿਆਂ ਦੀ, you know psychologically ਉਸ ਐਨਵਾਇਰਮੈਂਟ ਦੀ ਅਸੀਂ ਅਸੈਸਮੈਂਟ ਕਰ ਸਕਦੇ ਹਾਂ। ਸੋ you know best ਤਾਂ ਇਹ ਕਾਉਂਸਲਿੰਗ, ਪਰ you know second best thing ਐਵੇਂ ਆ ਕਿ you know ਤੁਸੀਂ ਮੈਨੂੰ ਕੁਐਸਚਨਸ ਭੇਜ ਸਕਦੇ ਹੋ ਜੇ ਕਿਸੇ ਵੀ ਰੀਜ਼ਨ ਕਰਕੇ ਤੁਸੀਂ ਨਹੀਂ ਵਨ ਔਨ ਵਨ ਕਾਉਂਸਲਿੰਗ ਲੈ ਰਹੇ, ਕਿਸੇ ਤੋਂ ਹੋਰ ਤੋਂ ਵੀ ਨਹੀਂ ਨਹੀਂ ਲੈ ਰਹੇ। So one on one counselling is ਮੈਂ ਰੈਕਮੈਂਡ ਕਰੂੰ, ਪਰ ਜੇ ਨਹੀਂ ਉਹ ਤੁਸੀਂ you know ਉਹ ਨਹੀਂ ਤੁਹਾਨੂੰ ਮਿਲ ਰਹੀ ਰਾਈਟ now ਜਾਂ ਨਹੀਂ ਤੁਸੀਂ ਅਫੋਰਡ ਕਰ ਸਕਦੇ ਜਾਂ you know ਤੁਹਾਡੇ ਵਟਐਵਰ ਰੀਜ਼ਨਸ ਕਰਕੇ ਤੁਹਾਡੇ ਉਹ ਬਲੌਕ ਆ ਰਿਹਾ ਤੁਹਾਨੂੰ, ਤਾਂ ਮੇਬੀ ਤੁਸੀਂ ਕੁਐਸਚਨਸ ਭੇਜ ਸਕਦੇ ਹੋ। ਐਂਡ ਕੁਐਸਚਨ ਨੂੰ ਕੋਸ਼ਿਸ਼ ਕਰਿਆ ਕਰੋ ਡੀਟੇਲ ਭੇਜਣ ਦੀ, because ਜਦੋਂ ਤੁਸੀਂ ਕੁਐਸਚਨਸ ਡੀਟੇਲ ਭੇਜੋਗੇ ਸੋ ਈਜ਼ੀਅਰ ਹੁੰਦਾ ਕਿ ਸਾਨੂੰ ਸੋਲੂਸ਼ਨ ਦੇਣਾ, ਈਜ਼ੀਅਰ ਹੁੰਦਾ ਕਿ ਮੈਨੂੰ ਪ੍ਰੈਕਟੀਕਲ ਟਿਪਸ ਦੇਣੇ। ਹਾਂਜੀ, ਜਿਹੜਾ ਅੱਜ ਸਾਨੂੰ ਕੁਐਸਚਨ ਆਇਆ ਵਾ ਉਹ ਆਇਆ ਕਿ ਮੇਰੀ ਚੌਦਾਂ ਸਾਲਾਂ ਦੀ ਬੇਟੀ ਆ ਐਂਡ ਬਹੁਤ ਅਗਰੈਸਿਵ ਤੇ ਉਹ ਬਹੁਤ ਕੰਟਰੋਲ ਕਰਦੀ ਆ, ਮੈਨੀਪੂਲੇਟ ਕਰਦੀ ਆ ਸਾਨੂੰ। ਸੋ ਸਭ ਤੋਂ ਪਹਿਲਾਂ ਤਾਂ ਇਹ ਦੇਖਣਾ ਸੀ ਕਿ ਜਿਹੜਾ ਸਾਡੇ ਬੱਚੇ ਦਾ ਬਿਹੇਵੀਅਰ ਆ ਉਹ ਐਕਚੁਅਲੀ ਸਾਡੇ ਘਰ ਦੇ ਵਿੱਚ ਸ਼ੇਪ ਹੋਇਆ, ਐਂਡ ਉਹ ਸ਼ੇਪ ਹੋਇਆ ਬਚਪਨ ਤੋਂ। ਉਹ ਕੀ ਹੋਇਆ ਸ਼ੇਪ ਬਚਪਨ ਤੋਂ? ਕਿਉਂਕਿ ਆਲੇ ਦੁਆਲੇ ਉਹਨੇ ਜਿੱਦਾਂ ਦੇ ਵੀ ਲੋਕ ਵੇਖੇ ਆ, ਉਹਦਾ ਬਿਹੇਵੀਅਰ ਉਹਨੇ ਉਹਨੇ ਉਹਨਾਂ ਦਾ ਬਿਹੇਵੀਅਰ ਉਹਨਾਂ ਉਹਨੇ ਉਹਨੇ you know shape ਕਰ ਲਿਆ, ਉਹਨੇ ਬਿਹੇਵੀਅਰ ਅਪਣਾਉਣ ਲੱਗ ਗਿਆ। ਸੋ ਇਹ ਬਹੁਤ ਜ਼ਰੂਰੀ ਹੈ ਕਿ ਚਾਹੇ ਤੁਹਾਡਾ ਸਾਲ ਦਾ ਵੀ ਬੱਚਾ, ਚਾਹੇ ਤੁਹਾਡਾ you know ਦੋ ਸਾਲ ਦਾ ਬੱਚਾ, ਐਕਚੁਅਲੀ ਤੁਹਾਡਾ ਬਿਹੇਵੀਅਰ ਬਹੁਤ ਕਲੋਜ਼ਲੀ ਵਾਚ ਕਰ ਰਿਹਾ ਐਂਡ ਉਹ ਐਕਚੁਅਲੀ ਤੁਹਾਨੂੰ ਰੈਪਲੀਕੇਟ ਕਰਨ ਲੱਗ ਜਾਂਦਾ, ਐਕਚੁਅਲੀ ਤੁਹਾਡੀ ਮਿਰਰ ਕਰਨ ਲੱਗ ਜਾਂਦਾ ਚੀਜ਼ਾਂ ਨੂੰ। ਸੋ ਜਦੋਂ ਅਸੀਂ ਇਹ ਵੇਖੀਏ ਕਿ ਮੇਰੀ ਬੇਟੀ you know ਮੇਰੀ ਬੇਟੀ ਚੌਦਾਂ ਸਾਲਾਂ ਦੀ ਆ ਤੇ ਉਹ ਬਹੁਤ ਅਗਰੈਸਿਵ ਤੇ ਕੰਟਰੋਲ ਆ ਤੇ ਮੈਨੀਪੂਲੇਟ ਕਰਦੀ ਆ ਮੈਨੂੰ, ਸੋ ਉਸ ਤੋਂ ਬਾਅਦ ਪਹਿਲਾਂ ਅਸੀਂ ਇਹ ਵੇਖਣਾ ਕਿ ਐਕਚੁਅਲੀ ਜਿਹੜਾ ਕੰਟਰੋਲ ਤੇ ਅਗਰੈਸਿਵਨੈਸ ਆ ਉਹਦੇ ਵਿੱਚ ਜਿਹੜਾ ਇਹ ਬਿਹੇਵੀਅਰ ਆ, ਇਹ ਮੈਂ ਮੈਂ ਮੇਰੇ ਇੰਟਰੈਕਸ਼ਨ ਦੇ ਵਿੱਚ ਕਿੱਥੇ ਆਉਂਦਾ ਵਾ, ਮੈਂ ਕਿੱਥੇ ਅਗਰੈਸਿਵ ਹੁੰਨੀ ਆ ਜਾਂ ਹੁੰਨਾ ਵਾਂ, ਮੈਂ ਕਿੱਥੇ ਕੰਟਰੋਲਿੰਗ ਹੁੰਨਾ ਜਾਂ ਹੁੰਨੀ ਆ। ਐਂਡ ਮੈਂ ਸਮਝਦੀ ਹਾਂ ਇਹ ਬਹੁਤ ਔਖਾ ਵਾ ਆਪਦੇ ਆਪ 'ਚ ਵੇਖਣਾ ਐਂਡ ਦੂਸਰੇ ਦੇ ਵਿੱਚ ਅਗਰੈਸ਼ਨ ਤੇ ਕੰਟਰੋਲ ਦੇਖਣਾ ਤੇ ਆਪਾਂ ਨੂੰ ਕਈ ਵਾਰ ਨੁਕਸ ਕੱਢਣਾ ਬਹੁਤ ਸੌਖਾ ਲੱਗਦਾ, ਪਰ ਆਪਣੇ ਆਪ ਦੇ ਵਿੱਚ ਵੇਖਣਾ। ਐਂਡ you know ਵਾਟ, ਮੈਂ ਵੀ ਪੇਰੈਂਟ ਆ ਐਂਡ ਅਸੀਂ ਡੂ ਅਸੀਂ ਕੰਟਰੋਲ ਕਰਦੇ ਆ, you know ਸਾਨੂੰ ਆਪ ਨੂੰ ਪਤਾ ਨਹੀਂ ਲੱਗਦਾ ਕਿ ਅਸੀਂ ਵੀ ਬਹੁਤ ਕੰਟਰੋਲ ਕਰਦੇ ਆ, ਅਸੀਂ ਵੀ ਬਹੁਤ ਕੰਟਰੋਲਿੰਗ ਹੁੰਨੇ ਆ। ਪਰ ਜਦੋਂ ਸਾਡੇ ਬੱਚੇ ਇਹੀ, ਅਸੀਂ ਵੀ ਅਗਰੈਸ਼ਨ ਕਰਦੇ ਆ, ਪਰ ਜਦੋਂ ਸਾਡੇ ਇਹੀ ਅਗਰੈਸ਼ਨ ਤੇ ਕੰਟਰੋਲ ਸਾਡੇ ਬੱਚੇ ਕਰਨ ਲੱਗ ਜਾਣ, ਫਿਰ ਸਾਨੂੰ ਅਨਐਕਸੈਪਟੇਬਲ ਹੋ ਜਾਂਦਾ, ਫਿਰ ਸਾਨੂੰ ਲੱਗਦਾ ਕਿ ਇਹ ਤਾਂ ਪ੍ਰੋਬਲਮ ਆ। ਪਰ ਐਕਚੁਅਲ ਦੇ ਵਿੱਚ ਉਹਨਾਂ ਨੇ ਅਗਰੈਸ਼ਨ ਤੇ ਉਹਨਾਂ ਨੇ ਕੰਟਰੋਲ ਜਿਹੜਾ ਅਪਰੋਚ ਆ, ਉਹ ਘਰ ਤੋਂ ਹੀ ਕਿਤੋਂ ਨਾ ਕਿਤੋਂ ਚੱਕਿਆ ਹੁੰਦਾ, ਘਰ ਤੋਂ ਹੀ ਕਿਤੋਂ ਨਾ ਕਿਤੋਂ ਸਿੱਖਿਆ ਹੁੰਦਾ। ਸੋ ਪਹਿਲਾਂ ਤਾਂ ਇਹ ਚੀਜ਼ ਨੂੰ ਦੇਖੋ ਕਿ ਮੇਰਾ ਅਗਰੈਸ਼ਨ ਤੇ ਮੇਰਾ ਕੰਟਰੋਲ, ਆਪਦੇ ਅਗਰੈਸ਼ਨ ਤੇ ਆਪਦੇ ਕੰਟਰੋਲ ਨੂੰ ਵਾਚ ਕਰੋ ਕਿ ਆਪਦੇ ਬੱਚੇ ਨੂੰ ਤੁਸੀਂ ਕਿੱਥੇ you know aggressive ਤੇ ਕੰਟਰੋਲ ਦੇ ਵਿੱਚ ਆਉਂਦੇ ਹੋ। It's okay, ਆਪਦੇ ਆਪ ਨੂੰ ਵਾਚ ਕਰੋ ਕਿ ਮੇਰਾ ਅਗਰੈਸ਼ਨ, ਜਦੋਂ ਮੈਂ ਆਪਦੇ ਬੱਚੇ ਨਾਲ ਡੀਲ ਕਰਦਾ, ਜਦੋਂ ਮੈਂ ਆਪਦੀ ਬੇਟੀ ਨਾਲ ਡੀਲ ਕਰਦਾ, ਜਦੋਂ ਮੈਂ ਉਹਨੂੰ ਕਿਸੇ ਚੀਜ਼ ਤੋਂ ਰੋਕਦਾ ਵਾਂ ਜਾਂ ਰੋਕਦੀ ਹਾਂ, ਜਦੋਂ ਮੈਂ ਕਿਹੜੀ ਕੋਈ ਚੀਜ਼ ਚਾਹੁੰਦੀ ਵੀ ਉਹ ਨਾ ਕਰੇ, ਉਹ ਪਰ ਉਹ ਫਿਰ ਵੀ ਕਰਦੀ ਆ, ਉਸ ਨੂੰ ਰੋਕਣ ਵਾਸਤੇ ਕੀ ਮੈਂ ਅਗਰੈਸਿਵ ਹੁੰਨਾ ਜਾਂ ਹੁੰਨੀ ਆ, ਕੀ ਮੈਂ ਕੰਟਰੋਲ ਕਰਦਾ ਵਾਂ, ਤੇ ਉਹ ਅਗਰੈਸ਼ਨ ਤੇ ਕੰਟਰੋਲ ਉਹ ਮੈਂ ਕਿਵੇਂ ਆਪਦੇ ਆਪ 'ਚ ਪਹਿਲਾਂ ਮੈਨੇਜ ਕਰ ਸਕਦਾ ਵਾਂ। ਸੋ ਪਹਿਲਾਂ ਤਾਂ ਆਪਦੇ ਆਪ 'ਚ ਦੇਖੋ। So remember, safety is first you know Mostly parents ਬਹੁਤ ਸੇਫ ਹੁੰਦੇ ਆ ਬੱਚੇ, ਕੋਈ ਫਿਜ਼ੀਕਲ ਹਾਰਮ ਨਹੀਂ ਹੁੰਦਾਗਾ ਬੱਚਿਆਂ ਨੂੰ, you know as long as ਤੁਸੀਂ ਇਹ ਨਹੀਂ ਹੈਗਾਗਾ ਕਿ ਤੁਸੀਂ ਕੋਈ ਬੱਚੇ ਨੂੰ you know ਆਪਣੇ ਆਪ ਛੋਟੇ ਬੱਚੇ ਨੂੰ ਅਲਕੋਹਲ ਪਿਆ ਰਹੇ ਹੋ ਜਾਂ you know it's a basic safety ਤਾਂ ਬੇਸਿਕ ਆ। You know ਤੁਸੀਂ ਆਪਦੇ ਬੱਚੇ ਨੂੰ ਰੈੱਡ ਲਾਈਟ ਦੇ ਵਿੱਚੋਂ ਦੀ ਲੰਘਣ ਦਓਗੇ, ਉੱਥੋਂ ਤੁਸੀਂ ਉਹਨੂੰ ਰੋਕੋਗੇ, ਟੋਕੋਗੇ। ਥੋੜਾ ਅਸੀਂ ਇਹ ਵੇਖਣਾ ਕਿ ਉਹ ਜਿਹੜੀ ਸੇਫਟੀ ਆ ਉਹ ਬੇਸਿਕ ਆ, ਸੇਫ ਚੀਜ਼ਾਂ ਤੋਂ ਮੈਂ ਉਹਨੂੰ ਸੇਫ ਰੱਖਣਾ, ਪਰ ਮੇਰਾ ਅਪਰੋਚ ਕੀ ਆ ਉਹ ਚੀਜ਼ਾਂ ਨੂੰ ਟਰਾਂਸਲੇਟ ਕਰਨ ਦਾ, ਮੇਰਾ ਅਪਰੋਚ ਕੀ ਆ ਕਿ ਉਹਨਾਂ ਚੀਜ਼ਾਂ ਨੂੰ ਅਗਰੈਸ਼ਨ ਆ ਤੇ ਕੰਟਰੋਲ ਆ। ਸੋ ਫੋਰ ਐਗਜ਼ਾਮਪਲ, ਜੇ ਮੇਰੀ ਬੇਟੀ ਚੌਦਾਂ ਸਾਲਾਂ ਦੀ ਆ ਤੇ ਲੈਟਸ ਸੇ ਉਹ ਰਾਤ ਨੂੰ ਬਾਹਰ ਜਾਂਦੀ ਆ, ਤੇ ਉਹ ਰਾਤ ਨੂੰ ਬਾਹਰ ਜਾਂਦੀ ਤੇ ਉਹਦਾ ਫੋਨ ਨਹੀਂ ਆਪਦੇ ਕੋਲ ਰੱਖਦੀ, ਯਾ ਇਹ ਕੰਸਰਨਿੰਗ ਆ, ਇਹ ਐਕਚੁਅਲੀ ਸਕੇਰੀ ਚੀਜ਼ ਆ ਕਿ ਉਹ ਦੁਨੀਆ ਤੇ ਬਾਹਰ ਜਾਂਦੀ ਆ, ਉਹ ਰਾਤ ਨੂੰ ਬਾਹਰ ਜਾਂਦੀ ਆ ਐਂਡ ਉੱਤੇ ਥ੍ਰੈਟ ਹੋ ਸਕਦਾ ਉਹਨਾਂ ਨੂੰ। ਐਗਜ਼ੈਕਟਲੀ, ਪਰ ਅਸੀਂ ਐਕਚੁਅਲੀ ਜਿਹੜਾ ਉਹਦੇ ਨਾਲ ਇੰਟਰੈਕਟ ਕਰਦੇ ਆ, ਉਹ ਆਊਟ ਆਫ ਅਗਰੈਸ਼ਨ ਕਰਦੇ ਆ, ਆਊਟ ਆਫ ਕੰਟਰੋਲ ਕਰਦੇ ਆ ਜਾਂ ਆਊਟ ਆਫ ਕਨੈਕਸ਼ਨ ਕਰਦੇ ਆ। ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਅਕਸਰ ਜਦੋਂ ਮੈਂ ਪੇਰੈਂਟਸ ਨੂੰ ਕਹਿੰਦੀ ਹੁੰਦੀ ਨਾ, ਮੈਂ ਕਹਿੰਦੀ ਹੁੰਦੀ ਕਿ ਜਦੋਂ ਤੁਸੀਂ ਆਪਣੇ ਬੱਚੇ ਦੀਆਂ ਇੰਟਰੈਕਸ਼ਨਸ ਗਿਣੋ ਐਂਡ ਉਹ ਹਰ ਇੰਟਰੈਕਸ਼ਨ ਦੇ ਵਿੱਚ, it's okay ਹਜੇ ਬਦਲੋ ਨਾ, ਮੇਬੀ ਹਰ ਇੰਟਰੈਕਸ਼ਨ ਦੇ ਵਿੱਚ ਆਪਦੇ ਆਪ ਨੂੰ ਵਾਚ ਕਰੋ ਕਿ ਮੈਂ ਕੰਟਰੋਲ ਤੇ ਕਨੈਕਟ ਕਿੰਨਾ ਹੁੰਨਾ, ਕਿਉਂਕਿ ਤੁਸੀਂ ਇੱਕ ਹੀ ਚੀਜ਼ ਕਰ ਸਕਦੇ ਹੋ, ਜਦੋਂ ਤੁਸੀਂ ਕੰਟਰੋਲ ਕਰਦੇ ਹੋ ਤੁਸੀਂ ਐਕਚੁਅਲੀ ਬੱਚੇ ਨਾਲ ਕਨੈਕਟ ਨਹੀਂ ਹੁੰਦੇ, ਐਂਡ ਤੁਹਾਡਾ ਮੈਸੇਜ ਪਾਸ ਕਰਨ ਵਾਸਤੇ ਤੁਹਾਡਾ ਕਨੈਕਸ਼ਨ ਜ਼ਰੂਰੀ ਆ। So for example you know ਜਦੋਂ ਤੁਸੀਂ you know ਆਪਣੇ ਬੱਚੇ ਨੂੰ ਫੋਰ ਐਗਜ਼ਾਮਪਲ ਉਹਨੂੰ ਕਹਤਾ ਕਿ ਰਾਤ ਨੂੰ you know ਦਸ ਵਜੇ ਘਰੇ ਆ ਜਾ, ਤੂੰ ਦਸ ਵਜੇ ਤੋਂ ਬਾਅਦ ਆਪਣੇ ਫਰੈਂਡਸ ਦੇ ਕੋਲ ਨਹੀਂ ਜਾ ਸਕਦੀ ਐਂਡ ਨਹੀਂ ਤਾਂ ਫਿਰ ਆਹ ਚੀਜ਼ ਹੋ ਜੂ। ਇਹ ਕੀ ਆ? ਇਹ ਕੰਟਰੋਲ ਆ, you know ਇਹ ਅਗਰੈਸ਼ਨ ਆ। ਤੁਸੀਂ ਦੇਖੋ, ਆਹੀ ਕੰਟਰੋਲ ਤੇ ਅਗਰੈਸ਼ਨ ਜੇ ਤੁਸੀਂ ਆਪਣੇ ਬੱਚੇ ਲਈ ਵਰਤੋਗੇ ਤਾਂ ਚਾਂਸਸ ਆਰ ਉਹ ਉਹੀ ਅਗਰੈਸ਼ਨ ਤੇ ਕੰਟਰੋਲ ਤੁਹਾਡੇ ਤੇ ਵਾਪਸ ਵਰਤੂਗਾ, ਰਾਈਟ? ਸੋ ਪਹਿਲਾਂ ਫੋਰ ਐਗਜ਼ਾਮਪਲ ਜਿਵੇਂ ਤੁਸੀਂ ਕਿਹਾ ਕਿ ਮੇਰੀ ਬੇਟੇ ਦਾ, ਬੇਟੀ ਦਾ ਕਿਹਾ ਉਹਨਾਂ ਨੇ ਕਿ ਰਾਤ ਨੂੰ ਬਾਹਰ ਚਲੇ ਜਾਂਦੀ, ਤੇ ਤੁਸੀਂ ਅਗਰੈਸ਼ਨ ਨਾਲ ਕਿਹਾ ਤੇ ਤੁਸੀਂ ਕੰਟਰੋਲ ਨਾਲ ਕਿਹਾ ਕਿ ਜੇ ਤੂੰ ਆਹ ਕੀਤਾ ਤੇ ਫਿਰ ਤੇਰਾ ਵੇਖ ਲਈ ਹਾਲ ਕੀ ਹੁੰਦਾ, ਫਿਰ ਤੂੰ ਦੇਖੀ ਤੇਰਾ ਕੀ ਹੁੰਦਾ, ਆਹ ਨਹੀਂ ਕਰਨਾ ਕਾ। ਇਹ ਐਕਚੁਅਲੀ ਕੰਟਰੋਲ ਤੇ ਅਗਰੈਸ਼ਨ ਆ। ਐਂਡ ਜਦੋਂ ਅਸੀਂ ਕੰਟਰੋਲ ਤੇ ਅਗਰੈਸ਼ਨ ਬਾਹਰ ਪੁੱਟ ਕਰਦੇ ਹਾਂ, ਆਪਣੇ ਬੱਚੇ ਨਾਲ ਇੰਟਰੈਕਟ ਯੂਜ਼ ਕਰਦੇ ਹਾਂ, ਫਿਰ ਅਸੀਂ ਇਹ ਚੀਜ਼ ਦਾ ਇੱਕ ਫੈਕਟ ਸਮਝੀਏ ਕਿ ਉਹ ਚੀਜ਼ ਸਾਨੂੰ ਵਾਪਸ ਆਉਣੀ ਆ, ਉਹ ਕੰਟਰੋਲ, ਉਹ ਮੈਨੀਪੂਲੇਸ਼ਨ, ਉਹ ਅਗਰੈਸ਼ਨ ਸਾਨੂੰ ਵਾਪਸ ਆਉਣਾ ਵਾ। ਸੋ ਜੇ ਅਸੀਂ ਚਾਹੁੰਦੇ ਉਹ ਵਾਪਸ ਬੱਚੇ ਤੋਂ ਨਾ ਆਏ, ਪਹਿਲਾਂ ਸਾਨੂੰ ਆਪਦੇ ਆਪ 'ਚ ਦੇਖਣਾ ਪੈਣਾ ਕਿ ਮੇਰਾ ਅਪਰੋਚ ਕੀ ਹੋ ਸਕਦਾ। ਸੋ ਫੋਰ ਐਗਜ਼ਾਮਪਲ, ਇਸ ਚੀਜ਼ ਦਾ ਕੀ ਅਪਰੋਚ ਹੋ ਸਕਦਾ ਕਿ ਤੁਹਾਡਾ ਬੱਚਾ ਬਾਹਰ ਜਾਣਾ ਚਾਹੁੰਦਾ ਰਾਤ ਨੂੰ ਤੇ you know ਕਰ ਨਹੀਂ ਸਕਦਾ। ਸਭ ਤੋਂ ਪਹਿਲਾਂ ਆਪ ਤੇ ਆਪ ਨੂੰ, ਐਂਡ ਮੈਂ ਸਮਝਦੀ ਹਾਂ ਕਿ ਤੁਹਾਡੇ ਨਾਲ ਵੀ ਅਗਰੈਸ਼ਨ ਤੇ ਕੰਟਰੋਲ ਹੀ ਸਾਡੇ ਨਾਲ ਵਰਤਿਆ ਗਿਆ, ਰਾਈਟ? ਜੇ ਤੁਸੀਂ ਆਪਦੇ ਮਾਂ-ਬਾਪ ਵੱਲ ਵੇਖੋ, ਉਹੀ ਡਿਫਾਲਟ ਸਿਸਟਮ ਆ, ਉਹੀ ਸਾਨੂੰ ਡਿਫਾਲਟ ਸਿਸਟਮ ਉਹੀ ਲੱਗਦਾ ਸਾਨੂੰ, ਇਸੇ ਤਰੀਕੇ ਨਾਲ ਜਵਾਕਾਂ ਨੂੰ ਠੀਕ ਕਰੀਦਾ, ਇਸੇ ਤਰੀਕੇ ਨਾਲ ਬੱਚੇ ਠੀਕ ਹੁੰਦੇ, ਇਸੇ ਤਰੀਕੇ ਨਾਲ ਬੱਚੇ ਲਾਈਨ ਤੇ ਆਉਂਦੇ ਆ। ਕਿਉਂ? ਕਿਉਂਕਿ ਸਾਡੇ ਮਾਂ-ਬਾਪ ਨੇ ਸਾਡੇ 'ਚ ਇਹ ਚੀਜ਼ਾਂ ਦਿਮਾਗੀ ਤੌਰ ਤੇ ਭਰੀਆਂ ਵੀਆਂ। ਅਸੀਂ ਵੀ ਇੱਥੋਂ, ਅਸੀਂ ਵੀ ਉਹ ਉਹ ਕੰਡੀਸ਼ਨਿੰਗ 'ਚੋਂ, ਅਸੀਂ ਵੀ ਉਸ ਦਿਮਾਗ ਦੇ ਵਿੱਚੋਂ ਆ ਰਹੇ ਹਾਂ। So let's use a different approach. ਆਹ ਦੇਖੀਏ ਕਿ ਅਸੀਂ ਇੱਕ ਅਪਰੋਚ ਡਿਫਰੈਂਟ ਕਿਵੇਂ ਵਰਤੀਏ you know ਸੋ ਜਦੋਂ ਅਸੀਂ ਅਪਰੋਚ ਡਿਫਰੈਂਟ ਵਰਤ ਲਾਂਗੇ, ਜਿਹੜਾ ਸਾਨੂੰ ਵਾਪਸ ਜਿਹੜੀ ਆਵਾਜ਼ ਆਉਂਦੀ ਆ, ਉਹ ਐਕਚੁਅਲੀ ਅਗਰੈਸਿਵ ਤੇ ਕੰਟਰੋਲ ਦੀ ਨਹੀਂ ਹੋਊਗੀ, ਰਾਈਟ? ਸੋ ਜਦੋਂ ਤੁਸੀਂ ਆਪਣੇ ਬੱਚੇ ਨੂੰ ਰੋਕਣਾ ਵਾ ਬਾਹਰ ਜਾਣ ਤੋਂ, ਐਕਚੁਅਲੀ ਤੁਸੀਂ ਆਊਟ ਆਫ ਕਨੈਕਸ਼ਨ ਰੋਕਣਾ ਉਹਨੂੰ, not out of control and not out of aggression aggressiveness, because chances are ਕਿ ਜਦੋਂ ਬੱਚਾ ਇੱਕ ਉਮਰ ਤੋਂ ਟੱਪ ਗਿਆ, ਉਹ ਤੁਹਾਨੂੰ ਉਵੇਂ ਬੈਕ ਜਵਾਬ ਦਊਗਾ ਜਿਵੇਂ ਤੁਸੀਂ ਉਹਨੂੰ ਸ਼ੁਰੂ ਬਚਪਨ ਦੇ ਵਿੱਚ ਤੁਸੀਂ ਉਹਦੇ ਨਾਲ ਡੀਲ ਕਰਦੇ ਆਏ ਆ। ਉਹ ਥੋੜੇ ਚਿਰ ਬਾਅਦ ਤੁਹਾਨੂੰ ਬਾਰਾਂ ਤੇਰਾਂ ਸਾਲਾਂ ਦੀ ਏਜ ਦੇ ਵਿੱਚ ਉਹ ਤੁਹਾਨੂੰ ਵਾਪਸ ਉਹੀ ਚੀਜ਼ਾਂ ਰਿਪੀਟ ਕਰਨ ਲੱਗ ਜਾਊਗਾ ਜੋ ਐਕਚੁਅਲੀ ਤੁਸੀਂ ਉਹਨੂੰ ਕੰਟਰੋਲ ਤੇ ਥ੍ਰੈਟ ਵਾਸਤੇ ਯੂਜ਼ ਕੀਤੀਆਂ ਗਈਆਂ। ਸੋ ਪਹਿਲਾਂ ਤਾਂ ਇਹ ਹੈ ਕਿ ਆਪ ਦਾ ਕੰਟਰੋਲ ਤੇ ਆਪ ਦਾ ਅਗਰੈਸਿਵ ਦੇਖੋ ਕਿ ਮੇਰੇ 'ਚ ਅਗਰੈਸ਼ਨ ਕਿੱਥੇ ਆ, ਮੇਰੇ 'ਚ ਕੰਟਰੋਲ ਕਿੱਥੇ ਆ, ਉਸ ਚੀਜ਼ ਨੂੰ ਆਇਡੈਂਟੀਫਾਈ ਕਰੋ। ਐਂਡ ਕਈ ਵਾਰ ਔਖਾ ਹੁੰਦਾ ਇਹ ਚੀਜ਼ ਨੂੰ ਆਇਡੈਂਟੀਫਾਈ ਕਰਨਾ, ਇਸੇ ਕਰਕੇ ਮੈਂ ਕਹਿੰਦੀ ਹਾਂ ਵੀ ਕਾਉਂਸਲਿੰਗ ਐਕਚੁਅਲੀ ਤੁਹਾਡੀ ਹੈਲਪ ਕਰ ਸਕਦੀ, ਵਨ ਔਨ ਵਨ ਕਿਸੇ ਨਾਲ ਵੀ ਤੁਸੀਂ ਕਾਉਂਸਲਿੰਗ ਲੈ ਸਕਦੇ ਹੋ। ਸੋ ਉਹ ਹੈਲਪ ਕਰਦੀ ਹੈ ਤੁਹਾਡੀ ਆਇਡੈਂਟੀਫਾਈ ਕਰਨ ਦੇ ਵਿੱਚ ਵੀ ਇੱਥੇ ਕੰਟਰੋਲ, because ਜਦੋਂ ਅਸੀਂ ਕਰ ਰਹੇ ਹੁੰਦੇ ਸਾਨੂੰ ਨਹੀਂ ਪਤਾ ਹੁੰਦਾ ਕਿ ਅਸੀਂ ਐਕਚੁਅਲੀ ਉਹ ਕੰਟਰੋਲ ਕਰ ਰਹੇ ਹਾਂ। So second, let's do connect. Let's ਜੇ ਤੁਸੀਂ ਆਪਣੇ ਬੱਚੇ ਨਾਲ ਕਨੈਕਟ ਹੋਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਬੱਚੇ ਨੂੰ ਕਿਵੇਂ ਰੋਕੋਗੇ? ਸੋ ਫੋਰ ਐਗਜ਼ਾਮਪਲ, ਜਦੋਂ ਤੁਹਾਡੀ ਬੇਟੀ ਕਹਿ ਰਹੀ ਆ ਕਿ ਮੈਂ ਅੱਜ you know ਆਪਦੇ ਫਰੈਂਡਸ ਨਾਲ ਪਾਰਟੀ ਕਰਨੀ ਆ ਤੇ ਮੈਂ ਬਾਹਰ ਰਹਿਣਾ ਵਾ, ਐਂਡ ਤੁਹਾਡਾ ਸਿਸਟਮ ਥ੍ਰੈਟ 'ਚ ਆ ਜਾਂਦਾ, ਤੁਹਾਡੀ ਬਾਡੀ ਥ੍ਰੈਟ 'ਚ ਆ ਜਾਂਦੀ ਆ, ਕਿਉਂਕਿ ਤੁਸੀਂ ਦਿਮਾਗੀ ਤੌਰ ਤੇ ਨੈਗੇਟਿਵ ਬਲੀਫ ਸਿਸਟਮ ਬਣਾਇਆ ਵਿਆ ਕਿ ਬਾਹਰ ਦੁਨੀਆ ਬੜੀ ਖਤਰਨਾਕ ਆ, ਇਹਨੂੰ ਖਤਰਾ, ਇਹਦੇ ਲਈ ਕੁਝ ਹੋ ਜਾਊਗਾ। ਤਾਂ ਐਕਚੁਅਲੀ ਜਿਹੜਾ ਸਾਡਾ ਡਰ ਆ ਉਹ ਐਕਸਟਰੀਮ ਤੇ ਬਣ ਗਿਆ ਹੁੰਦਾ, ਸਮਝੋ? It's okay, ਅਸੀਂ ਲਿਮਿਟ ਸੈੱਟ ਕਰ ਸਕਦੇ, ਅਸੀਂ ਬਾਉਂਡਰੀ ਸੈੱਟ ਕਰ ਸਕਦੇ ਵਿਦਆਊਟ ਕੰਟਰੋਲ ਤੇ ਵਿਦਆਊਟ ਅਗਰੈਸ਼ਨ। ਅਸੀਂ ਸਾਰੀਆਂ ਚੀਜ਼ਾਂ ਸੈੱਟ ਕਰ ਸਕਦੇ ਪਰ ਵਿਦਆਊਟ ਕੰਟਰੋਲ ਤੇ ਅਗਰੈਸ਼ਨ। ਐਂਡ ਸੋ ਤੁਸੀਂ ਆਪਣੇ ਬੱਚੇ ਨੂੰ ਪਹਿਲਾਂ ਆਪਦੇ ਆਪ ਨੂੰ ਸ਼ਾਂਤ ਕਰੋ, ਆਪਦੀ ਬਾਡੀ ਨੂੰ ਸ਼ਾਂਤ ਕਰੋ, ਕਿਉਂਕਿ ਜਿਹੜਾ ਤੁਹਾਡਾ ਡਰ ਆ ਉਹ ਐਡਾ ਵੱਡਾ ਬਣ ਗਿਆ ਹੁੰਦਾ। ਐਂਡ ਜਦੋਂ ਐਡਾ ਵੱਡਾ ਡਰ ਬਣ ਜਾਂਦਾ, ਫਿਰ ਅਸੀਂ ਡਰ ਡਰ ਦੇ ਵਿੱਚ ਅਸੀਂ as a species, animal species, ਅਸੀਂ ਕੀ ਕਰਦੇ? ਡਰ ਦੇ ਵਿੱਚ ਅਸੀਂ ਅਟੈਕ ਕਰਦੇ ਹਾਂ, ਅਸੀਂ ਅਗਰੈਸਿਵ ਹੁੰਦੇ ਹਾਂ।
ਡਰ ਦੇ ਵਿੱਚ ਅਸੀਂ ਕੰਟਰੋਲ ਕਰਦੇ ਹਾਂ। ਸੋ ਪਹਿਲਾਂ ਤਾਂ ਆਪਦੇ ਆਪ ਨੂੰ ਇਹ ਚੀਜ਼ ਵੇਖੋ ਕਿ ਕੀ ਮੇਰੀ ਬਾਡੀ ਡਰ ਦੇ ਵਿੱਚ ਆ। ਜਦੋਂ ਮੇਰਾ ਬੱਚਾ ਕਹਿੰਦਾ ਮੈਂ ਰਾਤ ਨੂੰ ਪਾਰਟੀ ਤੇ ਜਾਣਾ, ਹੁੰਦਾ, ਸਿਰਫ ਸਿਰਫ ਚੌਦਾਂ ਸਾਲਾਂ ਦੀ ਆ, ਕੀ ਮੇਰੀ ਬਾਡੀ ਡਰ ਦੇ ਵਿੱਚ ਆ ਜਾਂਦੀ ਕਿ ਉਹਨੂੰ ਕੁਝ ਹੋ ਜਾਊਗਾ? It's okay, because actually ਜਿਹੜੀ ਜਿਹੜੀ you know ਜਿਹੜੀ ਥ੍ਰੈਟ ਆ ਉਹ ਐਡੀ ਹੋ ਸਕਦੀ ਆ, ਪਰ ਤੁਹਾਡਾ ਦਿਮਾਗ ਉਹਨੂੰ ਬਹੁਤ ਵੱਡੀ ਬਣਾ ਲੈਂਦਾ, ਕਿਉਂਕਿ ਤੁਹਾਡਾ ਦਿਮਾਗ ਤਾਂ ਸੋਚਦਾ ਇਹਨੂੰ ਕੁਝ ਹੋ ਜਾਊਗਾ, ਇਹਨੇ ਬਾਅਦ ਚ ਮਿਲਣਾ ਨਹੀਂ, ਇਹਨੇ ਗੁੰਮ ਹੋ ਜਾਣਾ ਵਾ you know ਜਾਂ ਪਤਾ ਨਹੀਂ ਲੋਕਾਂ ਨੇ ਇਹਦੀ ਐਡਵਾਂਟੇਜ ਲੈ ਜਾਣੀ ਆ। ਸੋ ਪਹਿਲਾਂ ਤਾਂ ਆਪਦੇ ਡਰ ਨੂੰ ਵਾਪਸ ਇੱਥੇ ਲੈ ਕੇ ਆਉਣਾ। ਸੋ ਅਗੇਨ, ਸੋ ਪਹਿਲਾਂ ਤਾਂ ਆਪਦੀ ਬਾਡੀ ਦੇ ਵੱਲ ਵੇਖੋ ਕਿ ਮੇਰਾ ਬਾਡੀ ਹੁਣ ਡਰ ਦੇ ਵਿੱਚ ਆ, ਕਿਉਂਕਿ ਜਦੋਂ ਤੁਸੀਂ ਡਰ 'ਚ ਆ ਤੁਸੀਂ ਰਿਐਕਟ ਕਰੋਗੇ। ਸੋ ਪਹਿਲਾਂ ਤਾਂ ਆਪਦੀ ਬਾਡੀ ਨੂੰ ਦੋ ਚਾਰ ਮਿੰਟ ਪਾਸੇ ਜਾ ਕੇ ਆਪਦੇ ਬੱਚੇ ਨੂੰ ਕਹਿ ਦੇਣਾ ਕਿ it's okay, ਦਸ ਪੰਦਰਾਂ ਮਿੰਟ ਦੇ, ਮੈਂ ਆਪਦੀ ਬਾਡੀ ਨੂੰ ਸ਼ਾਂਤ ਕਰਕੇ ਮੈਂ ਤੇਰੇ ਨਾਲ ਵਾਪਸ ਗੱਲ ਕਰਦਾ ਵਾਂ। ਐਂਡ ਉਸ ਟਾਈਮ ਆਪਦੀ ਬਾਡੀ ਨੂੰ, ਆਪਦੇ ਡਰ ਨੂੰ ਪਛਾਣੋ ਵੀ ਐਕਚੁਅਲੀ ਮੇਰਾ ਡਰ ਇਹਦੀ ਬਜਾਏ ਇੰਨਾ ਜਿਹੜਾ ਡਰ ਹੋਣਾ ਚਾਹੀਦਾ ਸੀ ਉਹ ਐਕਚੁਅਲੀ ਐਡਾ ਵੱਡਾ ਬਣ ਗਿਆ, ਸਮਝੋ, ਉਹ ਐਡਾ ਵੱਡਾ ਬਣ ਗਿਆ ਨਾ। ਐਡੇ ਵੱਡੇ ਡਰ ਨੂੰ ਅਸੀਂ ਸਿਰਫ ਵਾਪਸ ਇੰਨਾ ਕੁ ਡਰ ਕਰਨਾ, ਉਦੋਂ ਉਹਨੂੰ ਅਸੀਂ ਮੈਨੇਜ ਕਰਨਾ, ਉਹ ਜਿਹੜੀ ਸੇਫਟੀ ਆ ਉਹ ਅਸੀਂ ਪ੍ਰੋਵਾਈਡ ਕਰਨੀ ਆਪਣੇ ਬੱਚੇ ਵਾਸਤੇ। ਸੋ ਤੁਸੀਂ ਆਪਣੇ ਬੱਚੇ ਨੂੰ ਪਹਿਲਾਂ ਪੁੱਛ ਸਕਦੇ ਕਿ ਬੱਚੇ, you know ਮੈਂ ਸਮਝਦਾ ਵਾਂ ਜਦੋਂ ਤੁਸੀਂ ਯੰਗ ਹੁੰਦੇ ਹੋ ਤੁਹਾਨੂੰ ਜਾਣਾ ਚੰਗਾ ਲੱਗਦਾ, ਫਰੈਂਡਸ ਦੇ ਕੋਲ ਚੰਗਾ ਲੱਗਦਾ ਵਾ, you know psychologically ਤੁਹਾਨੂੰ ਦੋਸਤ ਚੰਗੇ ਲੱਗਦੇ ਆ, ਪੇਰੈਂਟ ਦੀ ਇੰਨੀ ਕੰਪਨੀ ਨਹੀਂ ਵਧੀਆ ਲੱਗਦੀ, ਦੋਸਤ ਤੁਹਾਨੂੰ ਲੱਗਦਾ ਵਾ ਕਿ ਫਨ ਕਰਨਗੇ, ਉੱਥੇ ਤੁਹਾਡੀਆਂ ਗੱਲਾਂ ਵਧੀਆ ਹੁੰਦੀਆਂ ਨੇ। ਮੈਂ ਸਮਝਦੀ ਹਾਂ, ਮੈਂ ਚਾਹੁੰਦੀ ਹਾਂ ਕਿ ਤੁਹਾਡਾ ਆਪਦੇ ਫਰੈਂਡਸ ਦੇ ਨਾਲ ਕਨੈਕਟ ਬਣੇ, ਮੈਂ ਚਾਹੁੰਦਾ ਵਾਂ ਕਿ ਤੁਹਾਡਾ ਆਪਦੇ ਫਰੈਂਡਸ ਦੇ ਨਾਲ, ਪਰ ਮੈਨੂੰ ਥੋੜ੍ਹਾ ਜਿਹਾ ਦੱਸੋ ਕਿ ਤੁਹਾਡਾ ਉੱਥੇ ਕਿਹੋ ਜਿਹਾ ਐਕਸਪੀਰੀਅੰਸ ਹੋਊਗਾ। ਐਕਚੁਅਲੀ ਪਹਿਲਾਂ ਸੁਣੋ, ਆਪਦੀ ਥ੍ਰੈਟ ਨੂੰ ਕੰਟਰੋਲ ਕਰਨ, ਆਪਦੇ ਕੰਟਰੋਲ ਤੋਂ ਪਹਿਲਾਂ ਆਪਦੀ you know ਉਸ ਡਰ ਨੂੰ ਮੈਨੇ ਦੇ ਜਿਹੜਾ ਤੁਸੀਂ ਲਿਫਾਫਾ ਬਣਾਇਆ ਵਾ, ਉਹ ਚੀਜ਼ ਦੀ ਪਹਿਲਾਂ ਇੰਸਟਰਕਸ਼ਨ ਦੇਣ ਤੋਂ ਪਹਿਲਾਂ ਐਕਚੁਅਲੀ ਆਪਦੇ ਬੱਚੇ ਨੂੰ ਸੁਣੋ ਕਿ ਉਹਦੇ ਲਈ ਮਾਨਸਿਕ ਤੌਰ ਤੇ ਕਿਉਂ ਜ਼ਰੂਰੀ ਹੈ, ਉਹਦੇ ਲਈ ਮੈਂਟਲੀ ਕਿਉਂ ਜ਼ਰੂਰੀ ਹੈ ਆਪਦੇ ਫਰੈਂਡਸ ਦੇ ਵਿੱਚ ਬੈਠਣਾ। ਸ਼ਾਇਦ ਉਹ ਤੁਹਾਨੂੰ ਕਹਿ ਸਕਦੀ ਕਿ ਮੈਂ ਕਨੈਕਟਡ ਫੀਲ ਕਰਦੀ ਹਾਂ, ਮੈਨੂੰ ਲੱਗਦਾ ਉੱਥੇ ਲੋਕ ਮੈਨੂੰ ਸੁਣਦੇ ਆ, ਮੈਨੂੰ ਉਹਨਾਂ ਨਾਲ ਟਾਈਮ ਸਪੈਂਡ ਕਰਨਾ ਚੰਗਾ ਲੱਗਦਾ, ਉਹ ਮੇਰੀ ਉਮਰ ਦੇ ਆ, ਮੇਰੀ ਉਮਰ ਦੇ ਕਰਕੇ ਉਹ ਮੇਰੀਆਂ ਪ੍ਰੋਬਲਮਾਂ ਵੀ ਸਾਡੀਆਂ ਸੇਮ ਆ, ਉਹ ਸਮਝਦੇ ਆ। ਉਹ ਕੁਛ ਵੀ ਕਹਿ ਸਕਦੇ ਆ, ਉਹ ਕੁਛ ਵੀ ਕਹਿ ਸਕਦੀ। ਐਂਡ ਉਸ ਚੀਜ਼ ਨਾਲ ਤੁਸੀਂ ਐਮਪਥਾਈਜ਼ ਕਰੋ। ਐਂਡ ਰਿਮੈਂਬਰ, ਤੁਸੀਂ ਅਗਰੀ ਨਹੀਂ ਹੋਏ ਅਜੇ ਕਿ ਉਹ ਸਾਰੀ ਰਾਤ ਬਾਹਰ ਰਹਿ ਸਕਦੀ, ਪਰ ਤੁਸੀਂ ਐਮਪਥਾਈਜ਼ ਕਰੋ ਐਂਡ ਤੁਸੀਂ ਉਸ ਚੀਜ਼ ਨੂੰ ਵੈਲੀਡੇਟ ਕਰੋ ਕਿ ਯਾ you know ਜਦੋਂ ਮੈਂ ਯੰਗ ਹੁੰਦਾ ਸੀ ਐਂਡ ਮੇਰੇ ਮਾਂ-ਬਾਪ ਰੋਕਦੇ ਹੁੰਦੇ ਸੀ ਜਾਂ ਰੋਕਦੇ ਹੁੰਦੇ ਸੀ ਮੈਨੂੰ, ਤੇ ਮੈਂ ਵੀ ਚਾਹੁੰਦਾ ਹੁੰਦਾ ਸੀ ਮੈਂ ਆਪਣੇ ਫਰੈਂਡਸ ਦੇ ਕੋਲ ਜਾਵਾਂ, ਮੈਂ ਵੀ ਚਾਹੁੰਦਾ ਹੁੰਦਾ ਸੀ ਮੈਨੂੰ ਆਪਦੇ ਫਰੈਂਡਸ ਚੰਗੇ ਲੱਗਦੇ ਉਸ ਏਜ ਦੇ ਵਿੱਚ। You know ਮਾਂ-ਬਾਪ ਤੁਹਾਨੂੰ ਟੋਕਾ ਟਕਾਈ ਕਰਦੇ ਬੱਚੇ ਚੰਗੇ ਨਹੀਂ ਲੱਗਦੇਗੇ, ਉਹ ਉਹ ਫਰੈਂਡ ਐਕਚੁਅਲੀ ਤੁਹਾਨੂੰ ਚੰਗੇ ਲੱਗਦੇ ਆ। ਐਂਡ ਮੈਂ ਸਮਝਦਾ ਕਿ ਉੱਥੇ ਜਾ ਕੇ ਤੁਹਾਨੂੰ you know connected feel ਹੁੰਦਾ, ਗੁੱਡ ਫੀਲ ਹੁੰਦਾ, ਤੁਸੀਂ ਆਪਣੇ ਗਰੁੱਪ ਦੇ ਵਿੱਚ ਬੈਠਦੇ ਆ। ਐਂਡ ਫਿਰ ਤੁਸੀਂ ਇਹ ਕਹਿ ਸਕਦੇ ਆ ਕਿ ਮੈਂ ਚਾਹੁੰਦਾ ਵਾਂ ਜਾਂ ਮੈਂ ਚਾਹੁੰਦੀ ਹਾਂ ਕਿ ਤੇਰਾ ਉਹ ਐਕਸਪੀਰੀਅੰਸ ਬਣੇ, ਮੈਂ ਚਾਹੁੰਦੀ ਹਾਂ ਕਿ ਤੂੰ ਜ਼ਿੰਦਗੀ ਦੇ ਉਸ ਐਕਸਪੀਰੀਅੰਸ ਤੋਂ ਵਾਂਝਾ ਨਾ ਰਵੇਂ। ਆਪਦੇ ਦੋਸਤ ਮਿੱਤਰਾਂ ਦੇ ਜਿਹੜੇ ਟਾਈਮ ਹੁੰਦੇ, ਅਸੀਂ ਵੀ ਵੇਖੀਏ ਜਦੋਂ ਅਸੀਂ ਛੋਟੇ ਸੀ, ਅਸੀਂ ਜਿਹੜੇ ਫਰੈਂਡਸ ਦੇ ਨਾਲ ਟਾਈਮ ਕੀਤੇ ਹੋਏ ਸੀ, ਜਿਹੜਾ ਖੇਡ ਕੁੱਦ ਅਸੀਂ ਕੀਤਾ ਹੋਇਆ ਸੀ, ਸਾਨੂੰ ਚੰਗਾ ਲੱਗਦਾ ਸੀ। ਆਈ ਮੀਨ ਉਹ ਦਿਨ ਹੀ ਨਹੀਂ ਕਦੇ ਵਾਪਸ ਆਉਂਦੇ ਕਿ ਉੱਦਾਂ ਤਾਂ ਬਾਅਦ ਵਿੱਚ ਤੁਸੀਂ ਵੱਡੇ ਹੋ ਜਾਂਦੇ ਆ, ਰਿਸਪੌਂਸਿਬਲ ਹੋ ਜਾਂਦੇ ਆ। ਸੋ ਤੁਸੀਂ ਇਹ ਚੀਜ਼ ਨੂੰ ਵੈਲੀਡੇਟ ਕਰ ਸਕਦੇ ਕਿ ਹਾਂ, ਮੈਂ ਵੀ ਵੇਖਿਆ ਵਾ ਕਿ ਉਹ ਦਿਨ ਨਹੀਂ ਵਾਪਸ ਆਉਂਦੇ, ਕਿ ਜਿਹੜੀ ਤੇਰੀ ਆਹ ਉਮਰ ਆ ਨਾ, ਜਿਹੜਾ ਤੇਰਾ ਆਹ ਫਨ ਆ ਬੱਚਾ ਫਰੈਂਡਸ ਨਾਲ ਹੋ ਰਿਹਾ, ਇਹ ਵਾਪਸ ਨਹੀਂ ਆਉਣਾਗਾ। ਐਂਡ ਮੈਂ ਸਮਝ ਰਹੀ ਹਾਂ ਐਂਡ ਮੈਂ ਸਮਝ ਰਿਹਾ ਵਾਂ। ਸੋ ਇਹ ਚੀਜ਼ ਨੂੰ ਵੈਲੀਡੇਟ ਕਰੋ। ਪਹਿਲਾਂ ਤਾਂ ਉਹਦੇ ਐਕਸਪੀਰੀਅੰਸ ਨੂੰ ਵੈਲੀਡੇਟ ਕਰੋ ਕਿ ਤੁਸੀਂ ਆਪ ਦੇਖੋ ਕਿ ਇੱਕ ਬੱਚਾ ਵਾ, ਉਹ ਫਰੈਂਡਸ ਦੇ ਨਾਲ ਆਪਦੀ ਜਵਾਨੀ 'ਚ, ਆਪਦੇ ਬਾਰਾਂ ਤੇਰਾਂ ਸਾਲ, ਚੌਦਾਂ ਸਾਲ ਦੀ ਉਮਰ ਦੇ ਵਿੱਚ ਜਾ ਕੇ ਦੇਖੋ ਕਿ ਤੁਹਾਨੂੰ ਕਿੰਨਾ ਕੀ ਚੰਗਾ ਲੱਗਦਾ ਹੁੰਦਾ ਸੀ, ਆਪਦੇ ਫਰੈਂਡਸ ਦੇ ਕੋਲ ਰਹਿਣਾ ਚੰਗਾ ਲੱਗਦਾ ਹੁੰਦਾ ਸੀ ਜਾਂ ਤੁਹਾਡੇ ਮਾਂ ਮਾਂ-ਬਾਪ ਦੇ ਡਰ ਤੋਂ ਉੱਥੇ ਹੀ ਰਹਿਣਾ, ਰਾਈਟ? ਸੋ ਆਨਸਰ ਤੁਹਾਨੂੰ ਆਪਦੇ ਆਪ ਮਿਲ ਜੂ। ਐਂਡ ਉਸ ਤੋਂ ਬਾਅਦ ਕਹਿ ਸਕਦੇ ਹੋ ਤੁਸੀਂ ਕਿ ਬੇਟਾ, ਮੈਂ ਤੇਰਾ ਐਕਸਪੀਰੀਅੰਸ ਖਰਾਬ ਨਹੀਂ ਕਰਨਾ ਚਾਹੁੰਦਾ, ਮੈਂ ਚਾਹੁੰਦਾ ਵਾਂ ਤੇਰਾ ਐਕਸਪੀਰੀਅੰਸ ਹੋਵੇ, ਪਰ ਇੱਥੇ ਆਪਣੇ ਥੋੜ੍ਹੇ ਸੇਫਟੀ ਰੂਲਸ ਆ ਜਿਹੜੇ ਕਿ ਆਪਾਂ ਨੂੰ ਇੱਕ ਦੂਜੇ ਦੀ ਹੈਲਪ ਨਾਲ ਆਪਾਂ ਐਸਟੈਬਲਿਸ਼ ਕਰਨੇ ਆ। ਐਂਡ ਫਿਰ ਤੁਸੀਂ ਦੇਖਿਓ ਕਿ ਐਕਚੁਅਲੀ ਜਦੋਂ ਤੁਸੀਂ ਵੈਲੀਡੇਟ ਕਰਤਾ, ਤੁਸੀਂ ਉਹਨਾਂ ਦੀ ਮਾਨਸਿਕ ਸਥਿਤੀ ਸਮਝ ਲਈ ਐਂਡ ਤੁਸੀਂ ਹੁਣ ਉਹਨਾਂ ਦੇ ਸਪੋਰਟ ਸਿਸਟਮ ਬਣ ਗਏ ਹੋ। ਐਂਡ ਜਦੋਂ ਤੁਸੀਂ ਆਪਣੇ ਬੱਚੇ ਦੇ ਸਪੋਰਟ ਸਿਸਟਮ ਦੇ ਵਿੱਚ ਚਲੇ ਜਾਂਦੇ ਹੋ ਨਾ, ਐਕਚੁਅਲੀ ਉਹ ਤੁਹਾਨੂੰ ਰਿਸਪੈਕਟ ਜ਼ਿਆਦਾ ਕਰਦਾ, ਉਹ ਤੁਹਾਡੀ ਕੇਅਰ ਜ਼ਿਆਦਾ ਕਰਦਾ, ਉਹ ਤੁਹਾਨੂੰ ਰਿਸਪੌਂਡ ਜ਼ਿਆਦਾ ਕਰੂਗਾ, ਐਕਚੁਅਲੀ ਪੀਸਫੁਲੀ ਕਰੂਗਾ। ਐਂਡ ਉਸ ਤੋਂ ਬਾਅਦ ਤੁਸੀਂ ਕਹਿ ਸਕਦੇ ਆ ਕਿ ਹੁਣ ਆਪਾਂ ਨਾ ਸੇਫਟੀ ਰੂਲ ਐਸਟੈਬਲਿਸ਼ ਕਰੀਏ। ਮੈਂ ਚਾਹੁੰਦਾ ਉੱਥੇ ਜਾ ਕੇ ਤੇਰਾ ਫਨ ਹੋਵੇ, ਮੈਂ ਚਾਹੁੰਦਾ ਮੈਂ ਵੀ ਤੈਨੂੰ ਬੋਦਰ ਨਾ ਕਰਾਂ, you know ਮੈਂ ਚਾਹੁੰਦਾ ਵੀ ਉਹ ਤੇਰੇ ਲਈ ਉਹ ਰਿਲੈਕਸਿੰਗ ਟਾਈਮ ਹੋਵੇ, ਪਰ ਲੈਟਸ ਬੱਚੇ let's do some safety rules. And ਉਹ ਸੇਫਟੀ ਰੂਲ ਤੁਸੀਂ ਆਪਦੇ ਦੋਨੇ ਬੈਠ ਕੇ ਐਜ਼ ਅ ਕੋਲੈਬੋਰੇਸ਼ਨ ਬਣਾ ਸਕਦੇ ਹੋ। ਰਿਮੈਂਬਰ, ਬਾਰਾਂ ਤੇਰਾਂ ਸਾਲ ਦੀ ਏਜ ਤੋਂ ਬਾਅਦ ਕੋਸ਼ਿਸ਼ ਕਰੋ ਵੀ ਕੋਲੈਬੋਰੇਸ਼ਨ ਕਰਨ ਦੀ, ਐਜ਼ ਲੌਂਗ ਐਜ਼ ਉਹਨਾਂ ਕੋਈ ਇੱਦਾਂ ਨਾ ਰੂਲ ਨਾ ਹੋਵੇ you know ਕਿ ਜਿੱਥੇ ਬਹੁਤ ਜ਼ਿਆਦਾ ਖਤਰਾ ਹੋਵੇ। ਪਰ ਸੋ ਰੂਲ ਤੁਸੀਂ ਬਣਾ ਸਕਦੇ ਕਿ ਬੱਚੇ, ਮੇਕ ਸ਼ੋਰ ਤੇਰਾ ਫੋਨ ਔਨ ਹੋਵੇ, you know make sure ਮੈਂ ਐਕਸੈਸਿਬਲ ਹੋਵਾਂ, ਮੈਂ ਜੇ ਤੈਨੂੰ ਦੋ ਘੰਟਿਆਂ ਬਾਅਦ ਫੋਨ ਕਰਾਂ ਜਾਂ ਤੂੰ ਮੈਨੂੰ ਦੋ ਘੰਟਿਆਂ ਬਾਅਦ ਪਾਸੇ ਜਾ ਕੇ ਇੱਕ ਵਾਰੀ ਫੋਨ ਕਰ ਦੇ ਕਿ ਮਾਂ ਜਾਂ ਬਾ, ਮੈਂ ਠੀਕ ਆ, ਮੈਂ you know it is my first time, ਮੈਨੂੰ ਪਤਾ, ਪਰ ਮੈਂ ਠੀਕ ਆ, you know ਇੱਦਾਂ ਦਾ ਆਪਾਂ ਰੂਲ ਐਸਟੈਬਲਿਸ਼ ਕਰ ਸਕਦੇ ਆ। ਫਿਰ ਜਿੱਥੇ ਤੁਸੀਂ ਜਾਣਾ ਵਾ, ਉੱਥੋਂ ਦੀ ਲੋਕੇਸ਼ਨ ਮੈਂ ਤੁਹਾਨੂੰ ਚੱਕ ਛੱਡ ਸਕਦਾ ਵਾਂ, you know ਉਹਦੇ ਨਾਲ ਮੈਨੂੰ ਉਹਦੇ ਨਾਲ ਮੈਨੂੰ ਇਹ ਬੈਟਰ ਹੋ ਜਾਊਗਾ ਕਿ ਮੈਂ ਤੁਹਾਨੂੰ ਚੱਕ ਛੱਡ ਸਕਦਾ ਵਾਂ, ਮੈਨੂੰ ਸੇਫਟੀ ਹੋ ਜੂ ਕਿ ਮੈਨੂੰ ਪਤਾ ਤੁਸੀਂ ਕਿੱਥੇ ਆ। ਤੁਸੀਂ ਦੇਖੋ ਕਿ ਇੱਦਾਂ ਦੇ ਰੂਲਸ ਤੁਸੀਂ ਜੇ ਬਣਾਓਗੇ, ਇਹਨਾਂ ਦੇ ਸੇਫਟੀ ਬਣਾਓਗੇ, ਉਹ ਬੱਚੇ ਦਾ ਐਕਸਪੀਰੀਅੰਸ ਵੀ ਖਰਾਬ ਨਹੀਂ ਹੋਊਗਾ ਆਪਦੇ ਫਰੈਂਡਸ ਦੇ ਨਾਲ ਰਹਿੰਦਾ, ਤੇ ਤੁਹਾਡੇ ਦਿਲ ਨੂੰ ਵੀ ਤਸੱਲੀ ਹੋਊਗੀ ਕਿ ਮੇਰਾ ਬੱਚਾ ਜਿੱਥੇ ਹੈ ਐਕਚੁਅਲੀ ਸੇਫਟੀ ਦੇ ਵਿੱਚ ਆ। ਐਂਡ ਇਹਦੇ ਵਿੱਚ ਦੇਖਿਓ ਕਿ ਤੁਹਾਡਾ ਬੱਚਾ ਐਕਚੁਅਲੀ ਸੇਫਟੀ ਜ਼ਿਆਦਾ ਕੰਸੀਡਰ ਕਰੂਗਾ, ਉਹ ਐਕਚੁਅਲੀ ਤੁਹਾਨੂੰ ਰਿਸਪੌਂਡ ਜ਼ਿਆਦਾ ਕਰੂਗਾ। So thank you, and again ਜੇ ਤੁਹਾਡੇ ਕੋਈ ਵੀ ਕੁਐਸਚਨਸ ਹੋਣ, ਤੁਸੀਂ ਮੈਸੇਜ ਕਰ ਸਕਦੇ ਹੋ, ਤੁਹਾਨੂੰ ਤੁਸੀਂ ਫੇਸਬੁੱਕ ਸਾਨੂੰ ਮੈਸੇਜ ਕਰ ਸਕਦੇ ਹੋ, ਐਂਡ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਮੈਸੇਜ ਦੇ ਰਾਹੀਂ ਤੁਹਾਨੂੰ you know questions live videos ਦੇ ਕੇ ਤੁਹਾਨੂੰ ਆਨਸਰ ਦਿੱਤਾ ਜਾਵੇ। Thank you everybody, and ਕੋਸ਼ਿਸ਼ ਕਰਿਆ ਕਰੋ ਵੀ ਜੇ ਇਸ ਵੀਡੀਓ ਨੇ ਤੁਹਾਡੀ ਹੈਲਪ ਕੀਤੀ ਆ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰਿਓ, ਤਾਂ ਜੋ ਜਿਹੜੀ ਪੈਰੈਂਟਿੰਗ ਆ ਜਾਂ ਤਾਂ ਜੋ ਜਿਹੜੇ ਤਰੀਕੇ ਨਾਲ ਅਸੀਂ ਆਪਦੇ ਆਪ ਨੂੰ ਮੈਨੇਜ ਕਰਦੇ ਹਾਂ ਆਪਦੇ ਬੱਚਿਆਂ ਦੇ ਕੋਲੇ, ਤਾਂ ਕਿ ਉਹ ਉਹ ਐਕਚੁਅਲੀ you know evolve ਹੋ ਸਕੇ, ਉਹ ਬੈਟਰ ਬਣ ਸਕੇ। So please share as much as you can ਕਿ ਜਸਟ ਆਪਾਂ ਕਿਸੇ ਵੀ you know ਕਿਸੇ ਦੀ ਵੀ ਹੈਲਪ ਹੋ ਸਕੇ ਜਿਹੜਾ ਇਸ ਸਿਚੁਏਸ਼ਨ ਨਾਲ ਡੀਲ ਕਰ ਰਿਹਾ ਵਾ।